ਸਰ ਕੀ ਜੇ ਮਾਮਲਾ ਜਿਹੜਾ ਇੱਕ ਲੜਕਾ ਤੇ ਲੜਕੀ ਵੱਲੋਂ ਜਿਹੜੀ ਲੁੱਟ ਕੋ ਕੀਤੀ ਜਾਦੀ ਸੀ ਸਾਡੇ ਕੋਲ ਇੱਕ ਕੰਪਲੇਨ ਆਈ ਹੈ ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆ ਉਹਨੇ ਕੰਪਲੇਨ ਦਿੱਤੀ ਕਿ 15 ਤਰੀਕ ਨੂੰ ਰਣਜੀਤ ਅਮਰੀ ਦੇਰੇ ਵਿੱਚ ਜਾ ਰਿਹਾ ਸੀਗਾ ਜਿੱਥੇ ਉਹਨੇ ਇੱਕ ਲੜਕੀ ਨੇ ਹੱਥ ਦੇ ਕੇ ਲਿਫਟ ਮੰਗੀ ਜੋ ਉਹਨੇ ਉਹ ਗੱਡੀ ਰੋਕ ਕੇ ਉਹਨੂੰ ਲਿਫਟ ਦਿੱਤੀ ਅਤੇ ਰਸਤੇ ਵਿੱਚ ਅੱਗੇ ਜਾ ਕੇ ਨੇੜੇ ਹਰਤੇਜ ਹਸਪੀਟਲ ਉਹਨੂੰ ਰੋਕਣ ਲਈ ਗਿਆ ਉੱਥੇ ਉਹਦਾ ਹਸਬੰਡ ਲੜਕੀ ਦਾ ਜੋ ਜਿਸਦਾ ਨਾਮ ਮਨਪ੍ਰੀਤ ਹੈ ਉਹਨੇ ਉਹਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲੋਂ ਕੁਝ ਨਗਦੀ ਪਲੱਸ ਉਹਦੀ ਚੇਨ ਲਵਾਈ ਅਤੇ ਉਹਨੂੰ ਧਮਕੀ ਦਿੱਤੀ ਗਈ ਕਿ ਜੇ ਤੈਨੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਕੋਈ ਕਿਤੇ ਜਾ ਕੇ ਤੂੰ ਸ਼ਿਕਾਇਤ ਕੀਤੀ ਤੇ ਤੇਰੇ ਜ਼ਬਰ ਰੇਪ ਦਾ ਪਰਚਾ ਪਾਵਾਂਗੇ ਇਹਦੇ ਵਿੱਚ ਲੜਕੀ ਦਾ ਨਾਮ ਰਬਜੋਤ ਤੇ ਲੜਕੇ ਦਾ ਨਾਮ ਦਾ ਹਸਬੰਡ ਹੈ ਮਨਪ੍ਰੀਤ ਹੈ ਦੋਨੋਂ ਜਿਹੜੇ ਹੈਗੇ ਨੇ ਸੁਲਤਾਨਪੁਰ ਮਿੰਡ ਏਰੀਆ ਦੇ ਰਹਿਣ ਵਾਲੇ ਆ ਤੇ ਪਹਿਲਾਂ ਵੀ ਸਾਨੂੰ ਪਤਾ ਲੱਗਾ ਕਾਫੀ ਇਹਨਾਂ ਨੇ ਵਾਰ ਦਾ ਤੇ ਤਰ੍ਹਾਂ ਇਸੇ ਤਰੀਕੇ ਦੇ ਨਾਲ ਕੀਤੀਆਂ ਸਿਵਲ ਲਾਈਨ ਤੇ ਤੇ ਰਣਜੀਤ ਐਵੇਨਿਊ ਤੇ ਏਰੀਆ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ ਉਹਦੇ ਬੰਦੇ ਨਾਲ ਬੈਠ ਜਾਂਦੇ ਤੇ ਉਹਦਾ ਹਸਬੰਡ ਰੋਕੇ ਇਹਨਾਂ ਨੂੰ ਫਿਰ ਬਲੈਕਮੇਲ ਕਰ ਇੱਕ ੜੀ ਨੇ ਇੱਕ ਪਹਿਲਾਂ ਵੀ ਕਿਸੇ ਦੇ ਉੱਤੇ 376 ਦਾ ਪਰਚਾ ਸੁਲਤਾਨਪੁਰ ਕਾਨ ਮਨ ਥਾਣੇ ਦੀ ਦਰਜ ਕਰਵਾਇਆ ਗਿਆ ਵਾ ਜੋ ਕਿ ਆ피 ਆਪਸ ਵਿੱਚ ਮਿਲ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗਦੇ ਕੋ ਤਦ ਤੀਜ ਤਰ੍ਹਾਂ ਕੋਈ ਹੋਰ ਮਾਮਲੇ ਸਾਹਮਣੇ ਆਏ ਜਿਹਦੇ ਵਿੱਚ ਇਹਨਾਂ ਨੇ ਕੋ ਪਹਿਲਾਂ ਵੀ ਲੋਕਾਂ ਨੂੰ ਆਪਣੇ ਚਾਲੀ ਦਾ ਸ਼ਿਕਾਇਤ ਲੋਟ ਦਾ ਸ਼ਿਕਾਇਤ ਬਣਾਇਆ ਇਹਦੇ ਵਿੱਚ ਸਾਨੂੰ ਪਤਾ ਲੱਗਾ ਇਹਨਾਂ ਕਾਫੀ ਠਗੀਆਂ ਮਾਰੀਆਂ ਬਟ ਲੋਕੀ ਕੋਈ ਸਾਹਮਣੇ ਨਹੀਂ ਆਉਂਦੇ ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਕਿ ਐ ਕੰਪਲੇਨ ਕਰੇਗੀ ਤਾਂ ਉਹਨਾਂ ਦੀ ਬਦਨਾਮੀ ਹੋਏਗੀ ਇਸ ਵਾਰ ਇੱਕ ਜਿਹੜਾ ਹੈਗਾ ਵਿਅਕਤੀ ਸਾਡੇ ਕੋਲ ਆਇਆ ਉਹਨਾਂ ਨੇ ਕੰਪਲੇਨ ਕਿਉਂਕਿ ਚੇਨ ਅਤੇ ਲੋਕੇਟ ਸੀਗਾ ਜੋ ਇਹਨੇ ਲਵਾਇਆ ਬਾ ਸਰ ਪਤੀ ਪਤਨੀ ਇਹ ਸੀ ਦੋ ਪਤੀ ਪਤਨੀ ਸਾਹਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਇਹ ਮਾਹੌਲ ਦੇ ਵਿੱਚ ਕੀ ਪ੍ਰੋਟੈਕਸ਼ਨ ਨਾਲ ਜੁੜੇ ਪ੍ਰੋਪੋਜ਼ਲਸ ਬਸ ਐਸੇ ਤਰੀਕੇ ਦੇ ਨਾਲ ਜਿਵੇਂ ਇਹ ਵਿਅਕਤੀ ਨੇ ਇਹਨਾਂ ਨੂੰ ਕੰਪਲੇਨ ਦਿੱਤੀ ਜੇ ਤੁਹਾਡੇ ਨਾਲ ਤੁਹਾਨੂੰ ਲੱਗਦਾ ਹੈ ਕਿ ਕੋਈ ਗਲਤੀ ਜਾਂ ਘਟੜੀ ਇਤਿਮਚ ਕੁਵਾਰਦਾਤ ਹੁੰਦੀ ਹੈ ਸਾਡੇ ਧਿਆਨ ਤੱਕ ਜ਼ਰੂਰ ਲਿਆਇਆ ਜਾਏ ਕਿਉਂਕਿ ਸੋਈ ਹੁਣ ਸਾਡੇ ਕੋਲ ਕੋਈ ਕੰਪਲੇਨ ਆਈ ਹੈ ਐਸੇ ਤਰੀਕੇ ਦੀ ਜਿਸ ਨੂੰ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹ ਬਤਲ ਗਿਆ ਨੇ 10 12 ਇਹੋ ਜੀਆਂ ਵਾਰਦਾਤਾਂ ਪਹਿਲਾਂ ਆਲਰੇਡੀ ਕਰ ਚੁੱਕੇ ਆਂ ਅਣਜਾਣ ਵਿਅਕਤੀ ਨੂੰ ਰਿਪੋਰਟ ਦੇਣ ਦੇ ਮਾਮਲੇ 'ਚ ਕੀ ਕਰਨਾ ਚਾਹੀਦਾ ਅਣਜਾਣ ਲੋਕਾਂ ਨੂੰ ਜੀ ਸੂਚਿਤ ਕੀਤਾ ਜਾਂਦਾ ਕਿ ਹਰ ਕਿਸੇ ਨੂੰ ਬਿਨਾਂ ਜਾਣੇ ਪਛਾਣੇ